ਕਿ ਮੈਨੂੰ ਫਕਰ ਮਹਿਸੂਸ ਹੁੰਦਾ ਜਿਦੋਂ ਕਹਿੰਦੇ ਸ਼ਿਵਜੀ ਦੀ ਲੋ ਜਾ ਰਹੀ ਹੈ ਬਿਲਕੁਲ ਜੀ ਇਹ ਤੇ ਮੈਂ ਬਿਆਨ ਨਹੀਂ ਕਰ ਸਕਦੀ ਇਹ ਮੈਂ ਬਿਆਨ ਕਰਾਂਗੀ ਤੇ ਸ਼ਾਇਦ ਮੇਰੀ ਅੱਖਾਂ ਚੋਂ ਅਥਰੂ ਆ ਜਾਣਗੇ ਕਿਉਂਕਿ ਮੈਂ ਉਹਨਾਂ ਨੂੰ ਦੇਖਿਆ ਤੇ ਨਹੀਂ ਪਰ ਜਿਹੜੀ ਹਕੀਕਤ ਜਿਸ ਤਰ੍ਹਾਂ ਸਾਡੇ ਪਰਿਵਾਰਿਕ ਮੇਰੇ ਮੰਮੀ ਸੀ ਪਾਪਾ ਸੀ ਤੇ ਉਹਨਾਂ ਨੇ ਜਿੰਨਾ ਵੀ ਮਤਲਬ ਉਹਨਾਂ ਦੇ ਬਾਰੇ ਦੱਸਿਆ ਨਾ ਤੇ ਸਮਝ ਲਓ ਕਿ ਮੈਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਹੀ ਇਸ ਘਰ ਦੇ ਵਿੱਚ ਵਿਚਰਦੇ ਸਮਝ ਲਓ ਮਹਿਸੂਸ ਕੀਤਾ ਤੇ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ ਦੇਖੋ ਜੀ ਦੇਖੋ ਸ਼ਿਵ ਕੁਮਾਰ ਬਟਾਲਵੀ ਜਦੋਂ ਇਸ ਘਰ ਚ ਰਹਿੰਦੇ ਰਿਹਾ ਮੇਰੇ ਮਦਰ ਨੇ ਮੇਰੇ ਨਾਲ ਕਾਫੀ ਜ਼ਿਆਦਾ ਉਹਨਾਂ ਦੀਆਂ ਜ਼ਿਆਦਾ ਸਾਂਝੀਆਂ ਕਰਦੇ ਰਹੇ ਆ ਇੱਕ ਤੇ ਉਹਨਾਂ ਦੀ ਸਭ ਤੋਂ ਵੱਡੀ ਜਿਹੜੀ ਯਾਦ ਆ ਉਹ ਇਹੀ ਹੈ ਕਿ ਬਟਾਲਵੀ ਸਾਹਿਬ ਨੇ ਜ਼ਿਆਦਾਤਰ ਸਮੇਂ ਇਸ ਘਰ ਦੇ ਵਿੱਚ ਲਿਖਣ ਚ ਬਤਾਇਆ ਔਰ ਉਹ ਇੱਕ ਇਕਾਕੀ ਸੁਭਾਅ ਦੇ ਬੰਦੇ ਸੀ ਇਕੱਲਾ ਰਹਿਣਾ ਪਸੰਦ ਕਰਦੇ ਸੀ ਸਾਡੇ ਉੱਪਰ ਇੱਕ ਚਵਾਰਾ ਹੁੰਦਾ ਸੀਗਾ ਤੇ ਉੱਥੇ ਉਹਨਾਂ ਨੇ ਆਪਣਾ ਜ਼ਿਆਦਾਤਰ ਸਮੇਂ ਉੱਥੇ ਹੀ ਬਤਾਇਆ ਤੇ ਮੋਸਟਲੀ ਉਹਨਾਂ ਨੇ ਮਦਰ ਨੇ ਦੱਸਣਾ ਕਿ ਰਾਤ ਨੂੰ 12 ਵਜੇ ਤੋਂ ਬਾਅਦ ਸ਼ਿਵ ਨੇ ਲਿਖਣਾ ਸ਼ੁਰੂ ਕਰਨਾ ਕਿਉਂਕਿ ਉਹਨਾਂ ਟਾਈਮ ਤੇ ਟਾਈਮਾਂ ਤੇ ਸਮੇਂ ਤੇ ਗਲੀਆਂ ਚ ਕਾਫੀ ਰੌਲਾ ਹੁੰਦਾ ਸੀਗਾ ਤੇ ਰੌਲੇ ਚ ਉਹ ਮਤਲਬ ਉਹਨਾਂ ਦੀ ਉਹ ਕਨਸੈਂਟਰੇਸ਼ਨ ਨਹੀਂ ਸੀ ਬਣਦੀ ਔਰ ਜਦੋਂ 12 ਵਜੇ ਉਹਨਾਂ ਨੇ ਲਿਖਣ ਬੈਠਣਾ ਤੇ ਫਿਰ ਸਵੇਰ ਦੇ 4 ਵਜੇ 5 ਵਜੇ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਬਾਕੀ ਮਦਰ ਨੇ ਇੱਕ ਗੱਲ ਮੈਨੂੰ ਦੱਸੀ ਕਿ ਜਦੋਂ ਉਹ ਲਿਖਦੇ ਸੀਗੇ ਤੇ ਉਹਨਾਂ ਦੇ ਕਮਰੇ ਚ ਕੋਈ ਜਾ ਨਹੀਂ ਸਕਦਾ ਪਰਿਵਾਰ ਦੇ ਬੰਦਾ ਵੀ ਜਾਣ ਤੋਂ ਡਰਦਾ ਸੀਗਾ ਉਹ ਮਤਲਬ ਉਹਨਾਂ ਨੇ ਖਾਣਾ ਹੀ ਉਹਨਾਂ ਨੇ ਸਿਰਫ ਆਪਣੇ ਲਿਖਣ ਦੇ ਵਿੱਚ ਇੰਨੀ ਉਹਨਾਂ ਦੀ ਲਗਨ ਹੋਣੀ ਕਿ ਉਹਨਾਂ ਨੂੰ ਕੋਈ ਧਿਆਨ ਹੀ ਨਹੀਂ ਰਹਿਣਾ ਕਿ ਮੈਂ ਕੁਝ ਖਾਣਾ ਹੈ ਮੈਂ ਕੁਝ ਪੀਣਾ ਹੈ ਔਰ ਇਸੇ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਵੱਡਾ ਸਮਾਂ ਐਸੀ ਤਰ੍ਹਾਂ ਹੀ ਬਤਾਇਆ ਕਿਹੜੀਆਂ-ਕਿਹੜੀਆਂ ਕਵਿਤਾਵਾਂ ਉਹਨਾਂ ਨੇ ਲਿਖੀਆਂ ਜਿਵੇਂ ਕੋਈ ਯਾਦ ਹੋਣਗੇ ਤੁਹਾਨੂੰ ਦੇਖੋ ਜੀ ਬਟਾਲਵੀ ਸਾਹਿਬ ਦੀਆਂ ਕਵਿਤਾਵਾਂ ਦਾ ਤੇ ਖੈਰ ਕੋਈ ਅੰਤ ਹੀ ਨਹੀਂ ਉਹਨਾਂ ਨੇ ਹੁਣ 13 ਬੁੱਕਸ ਲਿਖੀਆਂ ਨੇ ਕੁਝ ਇੱਕ ਸਾਡੇ ਤੁਹਾਡੇ ਮੂੰਹ ਦੇ ਮਤਲਬ ਚੜ ਜਾਂਦੀਆਂ ਲੇਕਿਨ ਅਗਰ ਉਹਨਾਂ ਦੇ ਦੀ ਪੋਇਟਰੀ ਨੂੰ ਜਦੋਂ ਅਸੀਂ ਬੈਠ ਕੇ ਦੇਖਦੇ ਹਾਂ ਤੇ ਬੜੇ ਹੈਰਾਨ ਹੋਈਦਾ ਕਿ ਇਹਨਾਂ ਨੇ ਇਹ ਵੀ ਲਿਖਿਆ ਉਹਨਾਂ ਨੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਮੈਂ ਬੜਾ ਹੈਰਾਨ ਹੋ ਗਿਆ ਇੱਕ ਦਿਨ ਮੈਂ ਉਹਨਾਂ ਦੀ ਪੋਇਮ ਪੜ੍ਹਦਿਆਂ ਪਿਆ ਸੀ ਕਿ ਚੰਗੇ ਰਹਿ ਗਏ ਦੋ ਹੀ ਬੱਚੇ ਉਸ ਉਹਨਾਂ ਨੇ ਉਸ ਟਾਈਮ ਤੇ ਫੈਮਿਲੀ ਪਲਾਨਿੰਗ ਤੇ ਵੀ ਲਿਖਿਆ ਰੁੱਖਾਂ ਦੇ ਅਸੀਂ ਸਾਰੇ ਹੀ ਜਾਣਦੇ ਉਹਨਾਂ ਨੇ ਲਿਖਿਆ ਹਾਂਜੀ ਆਲ ਇੰਡੀਆ ਰੇਡੀਓ ਤੋਂ ਮਤਲਬ ਮੈਸੇਜ ਆਇਆ ਕਿ ਤੁਸੀਂ ਆ ਕੇ ਬਟਾਲਵੀ ਸਾਹਿਬ ਤੇ ਬੋਲਣਾ ਜਲੰਧਰ ਚ ਤੇ ਉਹ ਮਟੀਰੀਅਲ ਲਿਖਿਆ ਔਰ ਉੱਥੇ ਜਾ ਕੇ ਉਹਨਾਂ ਨੇ ਗਾਇਆ ਤੇ ਜਿਹਦੀ ਉਸ ਟਾਈਮ ਤੇ ਕਾਫੀ ਸਰਾਨਾ ਵੀ ਹੋਈ ਐਸੀ ਤਰ੍ਹਾਂ ਬਟਾਲਵੀ ਸਾਹਿਬ ਨੇ ਕਾਫੀ ਪੋਇਟਰੀ ਜਿਹੜੀ ਉਹ ਇਨਸਟੈਂਟਲੀ ਲਿਖੀ ਕੋਈ ਵੀ ਕਨਸੈਪਟ ਅਸੀਂ ਵੀ ਹਰ ਚੀਜ਼ ਨੂੰ ਦੇਖਨੇ ਆ ਲੇਕਿਨ ਸਾਡਾ ਆਈਕਿਊ ਲੈਵਲ ਉਸ ਲੈਵਲ ਦਾ ਹੋ ਵੀ ਨਹੀਂ ਸਕਦਾ ਤੇ ਨਾ ਹੀ ਹੋਏਗਾ ਕਿਸੇ ਦਾ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਦੇਖਿਆ ਤੇ ਉਹਦੇ ਉੱਤੇ ਉਹਨਾਂ ਨੇ ਬੜੀ ਜਲਦੀ ਨਾਲ ਮਤਲਬ ਉਸ ਤੇ ਉਤੇ ਕਵਿਤਾ ਤਿਆਰ ਕਰ ਲਈ ਐ ਰਾਸ਼ਟਰਪਤੀ ਅਵਾਰਡ ਇਹਨਾਂ ਨੂੰ ਮਿਲਿਆ ਉਸ ਟਾਈਮ ਤੇ ਉਸ ਮੌਕੇ ਦੇ ਰਾਸ਼ਟਰਪਤੀ ਸਾਡੇ ਸੀਗੇ ਡਾਕਟਰ ਜਾਕੇ ਹਸੈਨ ਜਿੰਨਾ ਤੋਂ ਇਹਨਾਂ ਨੂੰ ਲੂਣਾ ਦੇ ਇਹਨਾਂ ਦਾ ਜਿਹੜਾ ਸ਼ਾਹਕਾਰ ਸੀ ਉਹਦੇ ਉੱਤੇ ਸਾਹਿਤ ਆਗਾਦੀ ਦਾ ਪੁਰਸਕਾਰ ਮਿਲਿਆ ਜਿਹੜੇ ਉਹ ਮਾਨ ਸਮਾਨ ਦੀ ਹੱਕਦਾਰ ਹੈ ਉਹਨੂੰ ਉਹ ਹੱਕ ਦਿੱਤਾ ਜਾਵੇ ਔਰ ਜੋ ਸਾਡੇ ਸਮਾਜ ਉਸ ਟਾਈਮ ਦੀਆਂ ਕੁਰਤੀਆਂ ਸੀ ਉਹਨਾਂ ਨੂੰ ਉਹਨਾਂ ਨੇ ਖੁੱਲ ਕੇ ਉਸ ਟਾਈਮ ਤੇ ਐਕਸਪੋਜ਼ ਕੀਤਾ ਤੇ ਜਿਹਦਾ ਕਿ ਉਸ ਵੇਲੇ ਨੈਸ਼ਨਲ ਲੈਵਲ ਤੇ ਉਹਨਾਂ ਨੂੰ ਸਰਾਇਆ ਗਿਆ ਕੀ ਬਟਾਲਵੀ ਸ਼ਿਫ ਮਰ ਬਟਾਲਵੀ ਜੀ ਨੇ ਠੀਕ ਕੀਤਾ